ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਕਿਵੇਂ ਹੋ ਜੀ? I hope ਸਾਰੇ ਵਧੀਆ ਹੋਣਗੇ। ਤੇ ਫਾਈਨਲੀ ਅੱਜ ਉਹ ਦਿਨ ਆ ਗਿਆ ਜੀ, ਬੱਚਿਆਂ ਦਾ ਸਕੂਲ ਲੱਗਣੇ ਦਾ। ਇੱਧਰ ਦੇਖੋ ਜੀ, ਬੇਟੀ ਦਾ ਸਿਰ ਵਾਹ ਰਹੀ ਹਾਂ ਜੀ ਆਪਣੀ। ਤਿਆਰ ਕਰ ਰਹੀ ਹਾਂ ਇਹਨੂੰ ਮੈਂ। ਸਿਰ ਵਾਹ ਕੇ ਫਿਰ ਇਹਨੂੰ ਚਾਹ ਦੇ ਕੇ, ਫਿਰ ਉਸ ਤੋਂ ਬਾਅਦ ਰੋਟੀ ਬਣਾ ਕੇ ਉਹਨੂੰ ਫਿਰ ਛੱਡ ਕੇ ਆਉਂਦੀ ਹਾਂ ਸਕੂਲ। ਬੜੀ ਖੁਸ਼ੀ ਹੋ ਰਹੀ ਹੈ ਅੱਜ ਵੀ ਪ੍ਰਭ ਸਕੂਲ ਜਾ ਰਹੀ ਹੈ ਜੀ। ਚਲੋ ਜੀ, ਰੋਟੀ ਬਣਾਉਣ। ਤੇ ਉਹ ਕਹਿੰਦੀ ਵੀ ਮੈਂ ਰੋਟੀ ਖਾ ਕੇ ਵੀ ਜਾਣੀ, ਫਿਰ ਉਹਨੂੰ ਚਾਹ ਨਾਲ ਦਿੰਦੀ ਹਾਂ ਰੋਟੀ। ਚਾਹ ਦੇਣ ਲੱਗੀ ਸੀ, ਉਹ ਕਹਿੰਦੀ ਨਹੀਂ, ਮੈਂ ਵੀ ਰੋਟੀ ਵੀ ਖਾਣੀ ਹੈ ਨਾਲ। ਤੇ ਵੈਸੇ ਤਾਂ ਕਈ ਰਸ ਵਗੈਰਾ ਵੀ ਖਾ ਲੈਂਦੀ ਹੈ ਚਾਹ ਨਾਲ। ਤੇ ਹੁਣ ਮੈਂ ਲੱਗੀ ਹਾਂ ਰੋਟੀ ਬਣਾਉਣ ਇਹਦੇ ਲਈ। ਲਓ ਜੀ, ਬੇਟੀ ਦੀ ਬੋਤਲ, ਟਿਫਨ ਤਿਆਰ ਕਰਤਾ ਤੇ ਖਾ ਰਹੀ ਹੁਣ ਇਹ ਰੋਟੀ, ਨਾਲ ਚਾਹ ਪੀ ਰਹੀ ਆ। ਤੇ ਮੈਂ ਵੀ ਚਾਹ ਪੀ ਲਾਂ, ਫਿਰ ਛੱਡ ਕੇ ਆਉਣੀ ਆ ਸਕੂਲ ਇਹਨੂੰ। ਵੈਸੇ ਤਾਂ ਮੈਂ ਚਾਹ ਪੀਂਦੀ ਨਹੀਂ ਹੁੰਦੀ, ਮਤਲਬ ਕਿ ਸੁਬਾਹ ਉੱਠ ਕੇ ਜਦ ਇਹਨੂੰ ਸਕੂਲ ਤੋਂ ਛੱਡ ਕੇ ਆ ਕੇ, ਨਹਾ ਕੇ, ਪਾਠ ਕਰਕੇ ਫਿਰ ਪੀਂਦੀ ਹੁੰਦੀ ਹਾਂ। ਅੱਜ ਫਸਟ ਦਿਨ ਆ ਉੱਠਣੇ ਦਾ ਜਲਦੀ, ਵੈਸੇ ਅਸੀਂ ਲੇਟ ਹੀ ਉੱਠਦੇ ਹਾਂ। ਮੈਂ ਕਿਹਾ ਚਲੋ ਮੈਂ ਵੀ ਪੀ ਲੈਂਦੀ ਹਾਂ ਚਾਹ। ਚਲੋ ਬਣੇ ਰਹੋ ਬਲੌਗ ਨਾਲ, ਅੱਗੇ ਮੈਂ ਦਿਖਾਉਂਦੀ ਹਾਂ ਤੁਹਾਨੂੰ, ਇਹਨੂੰ ਸਕੂਲ ਛੱਡ ਕੇ ਆਊਂ। ਲਓ ਜੀ, ਹੋ ਗਈ ਪ੍ਰਭ ਤਿਆਰ ਸਕੂਲ ਜਾਣ ਲਈ। ਟਾਈਮ ਪਿਆ ਸੀ ਹਲੇ 10 ਮਿੰਟ ਤੇ 5 ਮਿੰਟ ਲੱਗਦੇ ਨੇ ਤੇ ਸਕੂਲ ਜਾਣ ਨੂੰ, ਕਿਉਂਕਿ ਸਕੂਲ ਬਿਲਕੁਲ ਹੀ ਨੇੜੇ ਹੀ ਆ ਘਰ ਦੇ। ਤੇ ਇਹ ਕਹਿੰਦੇ ਮੈਂ ਇੰਨੀ ਦੇਰ ਨੇਲ ਕੱਟਣਾ, ਨੇਲ ਕੱਟੇ ਨੇ ਇਹਨੇ। ਤੇ ਆਹ ਦੇਖੋ, ਬੈਗ ਰੈਡੀ ਕਰਕੇ ਬੈਠੀ ਹੋਈ ਆ। ਤੇ ਦੋ ਬੈਗ ਹੁੰਦੇ ਨੇ, ਇੱਕ ਡੇਲੀ ਘਰੇ ਲਿਆਉਂਦੀ ਹੈਗੀ ਸਮਾਲ ਬੈਗ, ਤੇ ਬਿਗ ਬੈਗ ਉੱਥੇ ਸਕੂਲ 'ਚ ਹੀ ਛੱਡਣਾ ਪੈਂਦਾ, ਕਿਉਂਕਿ ਡੇਲੀ ਡੇਲੀ ਤਾਂ ਦੋ ਬੈਗ ਲੈ ਕੇ ਨਹੀਂ ਆ ਸਕਦੀ ਘਰੇ। ਤੇ ਫਿਰ ਉਹ ਹਫ਼ਤੇ ਬਾਅਦ ਘਰੇ ਆਉਂਦਾ ਹੈਗਾ, ਮਤਲਬ ਕਿ ਜਿਵੇਂ ਸੰਡੇ ਆ ਜਾਂਦਾ, ਸੈਚਰਡੇ ਨੂੰ ਘਰੇ ਲਿਆਉਂਦੀ ਹੈ ਬੈਗ ਉਹ। ਪ੍ਰਭ, ਕਿਵੇਂ ਲੱਗ ਰਿਹਾ ਅੱਜ ਡੇਢ ਮਹੀਨੇ ਬਾਅਦ ਸਕੂਲ ਲੱਗ ਰਿਹਾ?
ਬਸ ਕੋਈ ਫੀਲਿੰਗਸ ਨਹੀਂ ਹੈ।
ਖੁਸ਼ੀ ਆ ਕਿ ਦੁੱਖ?
ਮਿਕਸ।
ਪ੍ਰਭ ਨੂੰ ਪੁੱਛਦੇ ਹਾਂ, ਅੱਜ ਡੇਢ ਮਹੀਨੇ ਬਾਅਦ ਸਕੂਲ ਲੱਗਣ ਜਾ ਰਿਹਾ ਉਹਦਾ, ਪੁੱਛਦੇ ਹਾਂ ਕਿਆ ਫੀਲ ਕਰ ਰਹੀ ਹੈ। ਦੱਸੋ ਜੀ, ਕਿਆ ਫੀਲ ਕਰ ਰਹੀ ਹੈ?
ਮਿਕਸ ਫੀਲ ਕਰ ਰਹੀ ਹਾਂ ਮੈਂ।
ਮਤਲਬ?
ਮੀਨਸ ਖੁਸ਼ੀ ਵੀ ਆ, ਦੁੱਖ ਵੀ ਆ।
ਦੁੱਖ ਵੀ ਆ। ਦੁੱਖ ਕਿਸ ਗੱਲ ਦਾ?
ਕੰਮ ਕਰਨਾ ਪੈਣਾ ਉੱਥੇ ਜਾ ਕੇ, ਸਾਰਾ ਦਿਨ ਗਰਮੀ 'ਚ ਬੈਠਣਾ ਹੈ।
ਜੇ ਘਰੇ ਹੁੰਦੀ ਆ ਤਾਂ ਵੀ ਦੁਖੀ ਹੁੰਦੀ ਆ ਵਿਚਾਰੀ, ਫਿਰ ਕਹਿ ਦਿੰਦੀ ਆ, ਤੁਸੀਂ ਮੇਰੇ ਤੇ ਕੰਮ ਕਰਾਉਣਾ। ਜਿਵੇਂ ਛੋਟਾ ਮੋਟਾ ਮੈਂ ਜਿਵੇਂ ਤੇ ਸੁਬਾਹ ਦੇ ਚਾਹ ਵਾਲੇ ਭਾਂਡੇ ਹੁੰਦੇ ਨੇ ਜਿਵੇਂ, ਉਹ ਸਾਫ਼ ਕਰਾ ਲੈਂਦੀ ਆ, ਜਾਂ ਮਾੜਾ ਮੋਟਾ ਹੁਣੀ ਥੋੜ੍ਹੇ ਦਿਨਾਂ ਤੋਂ ਲੱਗੀ ਆ ਝਾੜੂ ਲਾਉਣ। ਮੈਂ ਕਿਹਾ ਚਲੋ ਹੌਲੀ ਹੌਲੀ ਕੰਮ ਸਿੱਖਣਾ ਚਾਹੀਦਾ ਬੱਚੇ ਨੂੰ, ਤੇ ਤਾਂ ਕਰਕੇ ਜੇ ਘਰੇ ਹੁੰਦੀ ਆ ਤਾਂ ਵੀ ਦੁਖੀ ਆ, ਜੇ ਸਕੂਲ ਜਾਣਾ ਤਾਂ ਵੀ ਦੁਖੀ ਆ। ਕਿਆ ਗੱਲ ਪ੍ਰਭ?
ਟੂਰ ਤੇ ਜਾਂਦੀ ਆ ਮੈਂ ਤਾਂ।
ਚਲੋ ਚੱਲੀ ਪ੍ਰਭ ਹੁਣ ਸਕੂਲ। ਇੱਕ ਬੈਗ ਇਹ ਚੱਕੂਗੀ, ਇੱਕ ਬੈਗ ਮੈਂ ਚੱਕੂਗੀ। ਲਓ ਜੀ, ਚੱਲੇ ਆਪਾਂ ਸਕੂਲ। ਲਓ ਜੀ, ਮੈਂ ਪ੍ਰਭ ਨੂੰ ਛੱਡ ਕੇ ਆ ਗਈ ਪਾਰਕ 'ਚ, ਤੇ ਮੈਂ ਕਿਹਾ ਦੋ ਤਿੰਨ ਗੇੜੇ ਲਗਾ ਲੈਂਦੀ ਹਾਂ, ਤੇ ਉਸ ਤੋਂ ਬਾਅਦ ਨਹਾ ਕੇ ਫਿਰ ਕਰਦੀ ਹਾਂ ਪਾਠ। ਬੜੇ ਦਿਨਾਂ ਬਾਅਦ ਸੁਬਾਹ ਸੁਬਾਹ ਆਇਆ ਪਾਰਕ 'ਚ, ਮਹੀਨਾ ਡੇਢ ਮਹੀਨਾ ਹੋ ਗਿਆ, ਨਹੀਂ ਤਾਂ ਲੇਟ ਹੀ ਉੱਠਦੇ ਸੀਗੇ ਆਰਾਮ ਨਾਲ ਆਪਣਾ। ਤੇ ਹੁਣ ਦੋ ਤਿੰਨ ਗੇੜੇ ਲਗਾ ਕੇ ਮੈਂ ਫਿਰ ਜਾਊਂਗੀ ਹੁਣ ਘਰੇ। ਲਓ ਜੀ, ਆ ਗਈ ਹੁਣ ਮੈਂ ਘਰੇ। ਪਾਰਕ 'ਚ ਤਿੰਨ ਚਾਰ ਗੇੜੇ ਲਗਾ ਲਏ ਸੀਗੇ, ਤੇ ਕਾਫੀ ਦਿਨਾਂ ਬਾਅਦ, ਮਹੀਨੇ ਡੇਢ ਮਹੀਨੇ ਬਾਅਦ ਸੁਬਾਹ ਕਰੀ ਆ ਸੈਰ, ਨਹੀਂ ਤਾਂ ਰੂਟੀਨ ਟੁੱਟੀ ਪਈ ਸੀਗੀ, ਕਿਉਂਕਿ ਬੱਚਿਆਂ ਨੂੰ ਛੁੱਟੀਆਂ ਸੀਗੀਆਂ, ਟਾਈਮ 'ਤੇ ਉੱਠ ਨਹੀਂ ਹੁੰਦਾ ਸੀਗਾ। ਤੇ ਚਲੋ ਐਂ ਹੁੰਦਾ ਸੀਗਾ ਵੀ ਚਲੋ ਕਿਆ ਕੰਮ ਕਰਨਾ, ਹੌਲੀ ਹੌਲੀ ਉੱਠਦੇ ਹਾਂ, ਪਰ ਇੱਕ ਤਰ੍ਹਾਂ ਦੀ ਰੂਟੀਨ ਖਰਾਬ ਹੋਈ ਪਈ ਸੀਗੀ ਲੇਟ ਉੱਠਣ ਕਰਕੇ, ਨਾ ਕੋਈ ਕੰਮ ਟਾਈਮ 'ਤੇ ਹੋਣਾ, ਨਾ ਰੋਟੀ ਟਾਈਮ 'ਤੇ ਖਾ ਹੋਣੀ। ਚਲੋ ਹੁਣ ਬੇਟੀ ਚਲੀ ਗਈ ਸਕੂਲ, ਬੇਟੇ ਦੇ ਸਕੂਲ ਖੁੱਲ੍ਹਣੇ ਨੇ 8 ਤਰੀਕ ਨੂੰ, ਤੇ ਉਹ ਹਲੇ ਸੁੱਤਾ ਪਿਆ ਗਾ। ਵੈਸੇ ਉਹਨੂੰ ਵੀ ਠਾਲਦੇ ਹਾਂ ਥੋੜ੍ਹੀ ਦੇਰ ਤੱਕ, ਉਹਨੇ ਵੀ ਸਕੂਲ 'ਚ ਜਾ ਕੇ ਆਉਣਾ, ਕੋਈ ਕੰਮ ਆ ਉਹਨੂੰ ਵੀ, ਤੇ ਤਾਂ ਕਰਕੇ ਠਹਿਰ ਕੇ ਫਿਰ ਉਹ ਵੀ ਜਾਊਗਾ, 9, 9:30 ਵਜੇ ਜਾ ਕੇ ਆਉਣਾ ਉਹਨੇ ਸਕੂਲ। ਵੈਸੇ ਰੈਗੂਲਰ ਸਕੂਲ ਤਾਂ ਉਹਦੇ 8 ਤਰੀਕ 'ਤੇ ਲੱਗਣੇ ਨੇ, 10th class ਤੱਕ ਲੱਗ ਗਏ ਸਕੂਲ, ਪਲੱਸ 1 ਅਤੇ ਪਲੱਸ 2 ਦਾ 8 ਤਰੀਕ ਨੂੰ ਲੱਗਣਾ ਸਕੂਲ। ਤੇ ਹੁਣ ਥੋੜ੍ਹੀ ਦੇਰ ਮੈਂ ਸੁਕਾਉਂਗੀ ਗਰਮੀ, ਗਰਮੀ ਸੁਕਾ ਕੇ ਫਿਰ ਨਹਾ ਕੇ ਫਿਰ ਕਰਾਂਗੀ ਪਾਠ। ਫਿਰ ਉਸ ਤੋਂ ਬਾਅਦ ਇੰਨੇ ਨੂੰ ਹਸਬੈਂਡ ਆ ਜਾਣਗੇ, ਫਿਰ ਉਹਨਾਂ ਨੂੰ ਦਿੰਦੀ ਹਾਂ ਚਾਹ ਵਗੈਰਾ ਬਣਾ ਕੇ। ਤੇ ਮੈਂ ਤੇ ਬੇਟੀ ਨੇ ਤਾਂ ਵੈਸੇ ਪੀ ਲਈ। ਤੇ ਚਲੋ ਜੀ, ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਆ ਗਈ ਮੈਂ ਪਾਠ ਕਰਕੇ, ਤੇ ਕੱਪੜੇ ਵਗੈਰਾ ਵੀ ਉੱਪਰ ਕੁਛ ਰੈਕ 'ਤੇ ਪਾਤੇ ਸੀਗੇ, ਕੁਛ ਪਿੱਛੇ ਬਾਲਕਨੀ 'ਚ ਪਾਤੇ ਤੇ ਥੋੜ੍ਹੇ ਬਹੁਤੇ ਜਿਹੜੇ ਵੱਧ ਗਏ, ਕਿਉਂਕਿ ਕੱਪੜੇ ਜ਼ਿਆਦਾ ਸੀਗੇ, ਕਾਫੀ ਦਿਨ ਹੋ ਗਏ ਧੋਤੇ ਨਹੀਂ ਸੀਗੇ। ਮੀਂਹ ਪੈ ਰਿਹਾ ਸੀ 4-5 ਦਿਨ ਤੋਂ। ਤੇ ਉੱਪਰ ਛੱਤ 'ਤੇ ਫਿਰ ਜਿਹੜੇ ਰਹਿ ਗਏ, ਹੁਣ ਮੈਂ ਹਸਬੈਂਡ ਨੂੰ ਕਿਹਾ, ਮੈਂ ਕਿਹਾ ਤੁਸੀਂ ਪਾ ਆਓ, ਮੈਂ ਛੱਤ ਵਗੈਰਾ 'ਤੇ ਘੱਟ ਏ ਜਾਂਦੀ ਹਾਂ, ਕਿਉਂਕਿ ਪਹਿਲਾਂ ਮੈਨੂੰ ਗੋਡਿਆਂ ਦੀ ਪ੍ਰੋਬਲਮ ਜ਼ਿਆਦਾ ਹੋ ਗਈ ਸੀਗੀ। ਵੈਸੇ ਮੇਰੀ ਦਵਾਈ ਚੱਲਦੀ ਹੈ ਗਠੀਏ ਕਰਕੇ, ਇੱਕ ਗੋਡੇ ਦੀ ਪ੍ਰੋਬਲਮ ਜ਼ਿਆਦਾ ਹੋ ਗਈ ਸੀਗੀ। ਤੇ ਮੈਂ ਕਾਫੀ ਦੇਰ ਹੋ ਗਈ ਮੈਂ ਛੱਤ 'ਤੇ ਗਈ ਨਹੀਂ ਹੈਗੀ ਹੁਣ। ਤੇ ਥੋੜ੍ਹੇ ਜਿਹੇ ਰਹਿ ਗਏ ਸੀ ਕੱਪੜੇ ਕੁਛ, ਵੈਸੇ ਵੀ ਬਾਰਿਸ਼ ਦਾ ਮੌਸਮ ਹੋਇਆ ਪਿਆ ਤੇ ਜੇ ਬਾਰਿਸ਼ ਆ ਗਈ ਫਿਰ ਸਾਰੇ ਕੱਪੜੇ ਇੱਕੋ ਦਮ ਉਤਾਰਨੇ ਬੜੇ ਮੁਸ਼ਕਲ ਨੇ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਥੋੜ੍ਹੇ ਜਿਹੇ ਬਚ ਗਏ, ਤੁਸੀਂ ਛੱਤ 'ਤੇ ਪਾਇਓ, ਬਾਕੀ ਮੈਂ ਰੈਕ 'ਤੇ ਪਾਤੇ ਸੀਗੇ ਤੇ ਕੁਛ ਪਿੱਛੇ ਬਾਲਕਨੀ 'ਚ ਪਾਤੇ। ਤੇ ਬੇਟਾ ਮੇਰਾ ਉਹ ਉੱਠ ਗਿਆ ਸੀਗਾ, 8:15 ਵਜੇ ਉੱਠ ਗਿਆ ਸੀਗਾ ਉਹ, ਤੇ ਉਹ ਆਪਣਾ ਨਹਾ ਧੋ ਕੇ ਉਹਨੂੰ ਦੁੱਧ ਵਗੈਰਾ ਦੇਤਾ ਸੀ ਗਰਮ ਕਰਕੇ ਤੇ ਉਹ ਪੀ ਕੇ ਚਲਿਆ ਗਿਆ। ਤੇ ਜਦੇ ਹਸਬੈਂਡ ਆ ਗਏ ਸੀਗੇ, ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਚਾਹ ਬਣਾਵਾਂ, ਉਹ ਕਹਿੰਦੇ ਵੀ ਨਹੀਂ, ਮੈਂ ਚਾਹ ਹਾਲੇ ਪੀਣੀ ਨਹੀਂ, ਵੀ ਰੁਕ ਕੇ ਪੀਊਂਗਾ, ਕਿਉਂ ਕਈ ਵਾਰ ਉਹ ਬਾਹਰ ਵੀ ਪੀ ਆਉਂਦੇ ਨੇ ਚਾਹ ਯਾਰਾਂ ਦੋਸਤਾਂ ਨਾਲ ਬੈਠ ਕੇ, ਤਾਂ ਕਰਕੇ ਉਹਨੇ ਨਹੀਂ ਪੀਣੀ ਹੋਣੀ। ਤੇ ਹੁਣ ਮੈਂ ਬਣਾਉਣੀ ਹੈਗੀ, ਕਿਉਂਕਿ ਉਹ ਕਹਿੰਦੇ ਸੀਗੇ ਵੀ ਠਹਿਰ ਕੇ ਪੀਵਾਂਗੇ, ਇੰਨੇ ਤੂੰ ਨਹਾ ਵਗੈਰਾ ਲੈ। ਤਾਂ ਕਰਕੇ ਫਿਰ ਮੈਂ ਨਹਾ ਕੇ, ਪਾਠ ਕਰਕੇ, ਕੱਪੜੇ ਸੁੱਕਣੇ ਲਾ ਕੇ ਤੇ ਹੁਣ ਲੱਗੀ ਉਹਨਾਂ ਲਈ ਚਾਹ ਬਣਾਉਣ। ਤੇ ਵੈਸੇ ਤਾਂ ਮੈਂ ਪੀ ਲਈ, ਚਲੋ ਥੋੜ੍ਹੀ ਜਿਹੀ ਮੈਂ ਵੀ ਪੀ ਲੂੰਗੀ। ਲੱਗੀ ਹਾਂ ਹੁਣ ਦੁਪਹਿਰ ਦੀ ਸਬਜ਼ੀ ਤੇ ਰੋਟੀ ਬਣਾਉਣ। ਪਹਿਲਾਂ ਮੈਂ ਚਨੇ ਧਰ ਦੂੰਗੀ ਉਬਾਲਣੇ, ਮਤਲਬ ਕਿ ਤਿੰਨ ਚਾਰ ਸੀਟੀਆਂ ਲਵਾਉਂਗੀ ਚਨਿਆਂ ਨੂੰ। ਤੇ ਤਿੰਨ ਚਾਰ ਪੋਥੀਆਂ ਮੈਂ ਇਹਦੀਆਂ ਲਸਣ ਦੀਆਂ ਪਾਤੀਆਂ ਇਹਦੇ ਵਿੱਚ, ਤੇ ਇੱਕ ਚਮਚਾ ਨਮਕ ਦਾ ਪਾਉਂਗੀ। ਤੇ ਹੁਣ ਇਹਨੂੰ ਸੀਟੀਆਂ ਲਵਾ ਦੇਣੀਆਂ ਨੇ ਤੇ ਉਸ ਤੋਂ ਬਾਅਦ ਫਿਰ ਇਹਨੂੰ ਲਗਾਉਂਗੀ ਤੜਕਾ। ਉੱਪਰ ਤੇ ਇਹਨੂੰ ਕਵਰ ਕਰਕੇ ਇਸ ਤਰ੍ਹਾਂ, ਤੇ ਫਿਰ ਤਿੰਨ ਚਾਰ ਸੀਟੀਆਂ ਲਵਾ ਕੇ ਫਿਰ ਉਸ ਤੋਂ ਬਾਅਦ ਤੜਕਾ ਲਗਾਉਂਗੀ। ਆਹ ਦੇਖੋ ਜੀ, ਅੱਜ ਮੇਰਾ ਨੁਕਸਾਨ ਹੋ ਗਿਆ। 1.5 ਕਿਲੋ ਦੁੱਧ ਸੀ ਪੂਰਾ ਇੱਥੇ ਤੱਕ ਇਹ 'ਚ, ਤੇ 1.5 ਕਿਲੋ 'ਚ ਮੇਰੇ ਹਿਸਾਬ ਨਾਲ ਕਿਲੋ ਕੁ ਰਹਿ ਗਿਆ। ਦੁੱਧ ਮੇਰੇ ਹਸਬੈਂਡ ਨੇ ਪਵਾਇਆ ਸੀਗਾ ਤੇ ਉਹ ਵੀ ਮੈਨੂੰ ਦੱਸਣਾ ਭੁੱਲ ਗਏ। ਤੇ ਘੱਟ ਗੈਸ ਕਰਕੇ, ਵੈਸੇ ਤਾਂ ਉਹਨਾਂ ਨੇ ਰੱਖਿਆ ਹੋਇਆ ਸੀਗਾ, ਸਿਮ ਕਰੀ ਹੋਈ ਸੀ ਗੈਸ, ਤੇ ਉਹ ਜਾ ਕੇ ਸੌਂ ਗਏ ਤੇ ਮੈਨੂੰ ਉਹਨਾਂ ਨੇ ਦੱਸਿਆ ਨਹੀਂ ਹੈਗਾ। ਤੇ ਮੇਰੇ ਬਾਅਦ 'ਚ ਮਤਲਬ ਕਿ 11 ਕੁ ਵਜੇ ਦਿਮਾਗ 'ਚ ਆਇਆ, 10:30 ਵਜੇ, ਤੇ ਵੀ ਦੋਧੀ ਨਹੀਂ ਆਇਆ ਹੈਗਾ। ਪਰ ਫਿਰ ਮੇਰੇ ਦਿਮਾਗ 'ਚ ਆਇਆ ਕਿ ਮੈਂ ਕਿਹਾ ਦੁੱਧ ਤਾਂ ਸ਼ਾਇਦ ਉਹਨਾਂ ਨੇ ਲੈ ਲਿਆ ਸੀਗਾ। ਫਿਰ ਮੈਂ ਦੇਖਿਆ ਤਾਂ ਦੁੱਧ ਇੰਨਾ ਜ਼ਿਆਦਾ ਜਲ ਗਿਆ, ਮਤਲਬ ਕਿ ਮੇਰੇ ਹਿਸਾਬ ਨਾਲ ਅੱਧਾ ਕਿਲੋ ਦੁੱਧ ਤਾਂ ਜਲ ਗਿਆ ਹੋਣਾ। ਚਲੋ, ਵੈਸੇ ਬਾਹਰ ਤਾਂ ਨਹੀਂ ਨਿਕਲਿਆ, ਪਰ ਅੰਦਰ ਅੰਦਰ ਹੀ ਜਲ ਗਿਆ। ਚਲੋ ਕੋਈ ਗੱਲ ਨਹੀਂ, ਜ਼ਿਆਦਾ ਫੈਟ ਵਾਲੀ ਚਾਹ ਪੀ ਲਾਂਗੇ ਹੁਣ, ਹੋਰ ਕਿਆ ਕਰਨਾ।
ਵੈਸੇ ਦਹੀਂ ਲਗਾਉਣਾ ਹੁੰਦਾ ਗਾ, ਪਰ ਹੁਣ ਦਹੀਂ ਜੋਗਾ ਦੁੱਧ ਬਚਣਾ ਨਹੀਂ ਹੈਗਾ, ਚਾਹ ਵਾਸਤੇ ਉਹ ਹੋਣਾ ਗਾ। ਤੇ ਭਾਂਡੇ ਮੇਰੇ ਹਲੇ ਪਏ ਸੀਗੇ, ਭਾਂਡੇ ਮੈਂ ਕਰਦੀ ਹਾਂ ਹੁਣ ਸਾਫ਼। ਹੁਣ ਨਾਲ ਲੱਗਦੇ ਸਾਰਾ ਕੰਮ ਕਰ ਲੈਣਾ, ਭਾਂਡੇ ਵੀ ਚੱਕ ਲੈਣੇ ਨੇ ਮੈਂ। ਤੇ ਭਾਂਡੇ ਚੱਕ ਕੇ ਨਾਲ ਦੀ ਨਾਲ ਆਟਾ ਗੁੰਨ ਕੇ ਨਾਲ ਦੀ ਨਾਲ ਸਬਜ਼ੀ ਨੂੰ ਤੜਕਾ ਲਾ ਕੇ ਰੋਟੀ ਬਣਾ ਲੈਣੀ ਹੈ, ਕਿਉਂਕਿ ਜਦ ਨੂੰ ਬੇਟੀ ਨੇ ਆਉਣਾ, 2:15, 2:30 ਵਜੇ ਆਉਣਾ ਬੇਟੀ ਨੇ, ਤੇ ਜਦ ਨੂੰ ਆਪਣਾ ਸਾਰਾ ਕੰਮ ਹੋ ਜਾਣਾ। ਲਓ ਜੀ, ਤੜਕਾ ਆਪਾਂ ਕਰ ਲਿਆ ਤਿਆਰ। ਹੁਣ ਆਲੂ ਵੀ ਕੱਟ ਲਿਆ, ਇੱਕ ਮਿਰਚ ਰਹਿ ਗਈ ਸੀ ਵਿੱਚ, ਕਿਉਂਕਿ ਇਹਦੇ ਵਿੱਚ ਹੀ ਰੱਖੀਆਂ ਹੋਈਆਂ ਸੀ ਆਲੂਆਂ ਦੇ। ਕੋਈ ਨਾ, ਆਪਾਂ ਕੱਟ ਕੇ ਪਾ ਦੇਣੇ। ਮਸਾਲਾ ਤਿਆਰ ਆ। ਇੱਧਰ ਆਪਾਂ ਲੱਗੇ ਹੁਣ ਤੜਕਾ ਲਾਉਣ। ਤੇ ਚਨਿਆਂ ਨੂੰ, ਚਨੇ ਵੀ ਆਪਣੇ ਹੋ ਗਏ, ਬਿਲਕੁਲ ਹੀ ਪੱਕ ਗਏ। ਤੇ ਇੱਧਰ ਆਪਾਂ ਆਟਾ ਵੀ ਗੁੰਨ ਲਿਆ, ਠੀਕ ਹੈ ਜੀ। ਭਾਂਡੇ ਵੀ ਆਪਣੇ ਸਾਫ਼ ਹੋ ਗਏ, ਸਿੰਕ ਵਗੈਰਾ ਬਿਲਕੁਲ ਚਮਕਾਤਾ ਆਪਾਂ ਨੇ। ਤੇ ਬਸ ਬੇਟੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਬਜ਼ੀ ਰੋਟੀ ਤਿਆਰ ਕਰਨੀ ਆ। ਬਸ ਤੜਕਾ ਲਾ ਦੇਣਾ ਹੁਣ, ਤੇ ਤੜਕਾ ਲਗਾ ਕੇ ਉਸ ਤੋਂ ਬਾਅਦ ਨਾਲ ਦੀ ਨਾਲ ਰੋਟੀ ਬਣਾ ਲੈਣੀ ਆ। ਜਿੰਨੀ ਦੇਰ ਨੂੰ ਸਬਜ਼ੀ ਬਣੂਗੀ, ਉਨੀ ਦੇਰ ਨੂੰ ਰੋਟੀ ਬਣ ਜਾਣੀ ਹੈ, ਤੇ ਇੰਨੇ ਨੂੰ ਟਾਈਮ ਹੋ ਜਾਣਾ ਬੇਟੀ ਦਾ ਆਉਣੇ ਨੂੰ। ਬਣੇ ਰਹੋ ਜੀ ਬਲੌਗ ਦੇ ਨਾਲ। ਜੇ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਦਾ ਤੇ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ ਪਲੀਜ਼। ਤੁਹਾਡੀ ਸਪੋਰਟ ਦੀ ਵੱਧ ਤੋਂ ਵੱਧ ਮੈਨੂੰ ਜ਼ਰੂਰਤ ਹੈਗੀ, ਠੀਕ ਹੈ ਜੀ। ਕਿਉਂਕਿ ਮੈਂ ਨਿਊ ਨਿਊ ਬਲੌਗ ਬਣਾਉਣਾ ਸ਼ੁਰੂ ਕਰਿਆ ਹੈਗਾ ਤੇ ਮੈਨੂੰ ਇੰਨਾ ਐਕਸਪੀਰੀਅੰਸ ਤਾਂ ਹੈਗਾ ਨਹੀਂ, ਮਤਲਬ ਕਿ ਵੀ ਕਿਸ ਤਰ੍ਹਾਂ ਬਣਾਉਣਾ, ਕਿਸ ਤਰ੍ਹਾਂ ਨਹੀਂ। ਜਿਵੇਂ ਮੈਨੂੰ ਆਉਂਦਾ, ਮਤਲਬ ਕਿ ਮੈਂ ਕਰੀ ਜਾਂਦੀ ਹਾਂ। ਤੇ ਪਲੀਜ਼ ਤੁਸੀਂ ਸਪੋਰਟ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਬਣੇ ਰਹੋ ਬਲੌਗ ਦੇ ਨਾਲ, ਤੇ ਮੈਂ ਸਬਜ਼ੀ ਰੋਟੀ ਬਣਾ ਕੇ ਉਸ ਤੋਂ ਬਾਅਦ ਲੈ ਕੇ ਆਉਂਦੀ ਹਾਂ ਬੇਟੀ ਨੂੰ। ਲਓ ਜੀ, ਆਪਣੀ ਸਬਜ਼ੀ ਵੀ ਬਣ ਗਈ, ਇੱਧਰ ਰੋਟੀ ਵੀ ਬਣ ਗਈ। ਤੇ ਕਿਚਨ ਵਾਲੇ ਮੈਂ ਚੰਗੀ ਤਰ੍ਹਾਂ ਸਾਫ਼ ਨਹੀਂ ਕਰਿਆ, ਆਪੇ ਕਰਦੇ, ਬੇਟੀ ਨੂੰ ਲੈਣ ਚੱਲੀ ਹਾਂ, ਠੀਕ ਹੈ ਜੀ। ਟਾਈਮ ਹੋ ਗਿਆ। ਗਰਮੀ ਦੇਖੋ ਕਿਸ ਤਰ੍ਹਾਂ ਹੀ ਹੈਗੀ। ਛੁੱਟੀ ਨਹੀਂ ਹੋਈ ਹਲੇ ਲੱਗਦਾ। ਲਓ ਜੀ, ਆ ਗਈ ਬੇਟੀ ਮੇਰੀ ਸਕੂਲ ਤੋਂ। ਮੈਨੂੰ ਐ ਸੀ, ਮੈਂ ਕਿਹਾ 2:15 ਵਜੇ ਛੁੱਟੀ ਹੋਊਗੀ ਤੇ ਮੈਂ 2:15 ਵਜੇ ਲੈਣ ਚੱਲੀ ਸੀਗੀ, ਪਰ ਬੱਚੇ ਜ਼ਿਆਦਾ ਆਏ ਨਹੀਂ ਸੀਗੇ ਬਸ। ਤੇ ਇਹ ਗੁਆਂਢੀ ਨੇ ਸਾਡੇ ਜਿਹੜੇ ਬੋਲ ਕੇ ਗਏ ਨੇ, ਫਲੈਟਾਂ 'ਚ ਰਹਿੰਦੇ ਨੇ। ਛੁੱਟੀ ਹੋਈ ਹੈ ਇਹਨਾਂ ਨੂੰ 2:20 ਤੇ।
ਰੋਟੀ ਸਬਜ਼ੀ ਆਪਣੀ ਤਿਆਰ ਆ, ਹੁਣ ਰੋਟੀ ਖਾ ਲਓ, ਠੀਕ ਆ ਪ੍ਰਭ? ਰੈਸਟ ਕਰਕੇ ਥੋੜ੍ਹੀ ਦੇਰ, ਤੇ ਮੈਂ ਵੀ ਥੋੜ੍ਹੀ ਦੇਰ ਰੈਸਟ ਕਰਾਂ, ਹੁਣ ਗਰਮੀ ਬਹੁਤ ਲੱਗ ਰਹੀ ਆ। ਲੋ ਜੀ, ਮੈਂ ਕਰ ਲਿਆ ਬਲੌਗ ਔਨ ਤੇ ਪਰ ਹੁਣ ਮੈਂ ਬਲੌਗ ਦਾ ਲੱਗੀ ਆ ਐਂਡ ਕਰਨ। ਬਣਾਉਣਾ ਤਾਂ ਮੈਂ ਰਾਤ ਤੱਕ ਸੀ, ਫਿਰ ਜ਼ਿਆਦਾ ਲੰਬਾ ਹੋ ਜਾਣਾ ਤੇ 8-9 ਮਿੰਟ ਦਾ ਕਾਫੀ ਹੈਗਾ, ਜ਼ਿਆਦਾ ਲੰਬਾ ਫਿਰ ਕਈ ਲੋਕ ਦੇਖਦੇ ਨਹੀਂ ਹੈਗੇ, ਤਾਂ ਕਰਕੇ ਮੈਂ ਹੁਣ ਛੋਟਾ ਹੀ ਬਲੌਗ ਪਾਉਂਦੀ ਹਾਂ 8-9 ਕੁ ਮਿੰਟ ਦਾ। ਤੇ ਦੇਖੋ ਜੀ, ਕੰਮ ਤਾਂ ਫੇਰ ਉਨੇ ਦਾ ਉਨਾ ਹੀ ਹੋ ਜਾਂਦਾ। ਭਾਂਡੇ ਪਏ ਨੇ ਹੁਣ ਦੁਪਹਿਰ ਦੇ, ਹੁਣ ਸ਼ਾਮ ਹੋ ਗਈ, ਪਰ ਹੁਣ ਥੋੜ੍ਹੀ ਦੇਰ ਬੇਟੀ ਨਾਲ ਪਾਰਕ ਜਾ ਕੇ ਆਉਂਦੀ ਹਾਂ, ਫਿਰ ਉਸ ਤੋਂ ਬਾਅਦ ਆ ਕੇ ਮਾਂਜਦੀ ਹਾਂ। ਤੇ ਚਲੋ ਠੀਕ ਹੈ ਜੀ, ਜੇ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਿਆ ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਦਿਓ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਰਿਕੁਐਸਟ ਹੀ ਕਰ ਸਕਦੀ ਹੈਗੀ ਵੀ ਵੱਧ ਤੋਂ ਵੱਧ ਸਪੋਰਟ ਕਰੋ ਮੇਰੇ ਬਲੌਗ ਨੂੰ। ਚਲੋ ਠੀਕ ਹੈ ਜੀ, ਬਾਏ।